ਪੰਜਾਬ ਵਿੱਚ ਸਿਨੇਮਾ ਘਰਾਂ ਦੇ ਬੰਦ ਹੋ ਜਾਣ ਨਾਲ ਪੰਜਾਬੀ ਫਿਲਮਾਂ ਰਾਹੀਂ ਵਿਖਾਏ ਜਾਣ ਵਾਲੇ ਪੰਜਾਬੀ ਕਲਚਰ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਉਸ ਘਾਟੇ ਨੂੰ ਪੂਰਾ ਕਰਨ ਦੇ ਇਰਾਦੇ ਨਾਲ ਜਲੰਧਰ ਦੀ ਡਿਪਸ ਕੰਪਨੀ ਵੱਲੋਂ ਪੁਲਾਂਘਾਂ ਪੁੱਟਦੇ ਹੋਏ ਬਠਿੰਡਾ ਦੇ ਨੌਜਵਾਨ ਗਾਇਕ ਅਰਸ਼ਦੀਪ ਦੀ ਖੂਬਸੂਰਤ ਆਵਾਜ਼ ਵਿੱਚ ਪੰਜਾਬੀ ਗੀਤ ਵੈਲੀਆਂ ਦੇ ਲਾਣੇ ਨੂੰ ਅੱਜ ਫ਼ਰੀਦਕੋਟ ਵਿੱਚ ਗੁਰਸੇਵਕ ਮਾਨ ਦੇ ਗ੍ਰਹਿ ਵਿਖੇ ਰਿਲੀਜ਼ ਕੀਤਾ ਗਿਆ। ਇਸ ਗਾਣੇ ਦੀ ਖੂਬਸੂਰਤ ਵੀਡੀਓਗ੍ਰਾਫੀ ਸਾਡੇ ਦਿਲਾਂ ਦੀ ਧੜਕਣ ਕੋਟਕਪੂਰਾ ਤੋਂ ਅਵਿਨਾਸ਼ ਚੌਹਾਨ ਵੱਲੋਂ ਕੀਤੀ ਗਈ ਹੈ ਅਤੇ ਇਸ ਗਾਣੇ ਵਿੱਚ ਐਕਟਰ ਅਮਨਦੀਪ ਫਰੀਦਕੋਟੀਆ ਅਤੇ ਐਕਟਰੈਸ ਜੈਸਮੀਨ ਵੱਲੋਂ ਬਹੁਤ ਹੀ ਵਧੀਆ ਕਲਾਕਾਰੀ ਵਿਖਾਉਂਦੇ ਹੋਏ ਗੀਤ ਨੂੰ ਚਾਰ ਚੰਦ ਵੀ ਲਾਏ ਗਏ ਹਨ।
ਪਿਆਰੇ ਸਰੋਤਿਓ, ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਸੇਵਕ ਮਾਨ। ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਬਹੁਤ ਹੀ ਸਤਿਕਾਰਯੋਗ ਮੇਰੇ ਵੱਡੇ ਵੀਰ ਅਵਿਨਾਸ਼ ਚੌਹਾਨ ਜੀ, ਜਿਨ੍ਹਾਂ ਨੇ ਕਿ ਬਿਲਕੁਲ ਨਵਾਂ Song ਲੈ ਕੇ ਆ ਰਹੇ ਹਨ, ਵੈਲੀਆਂ ਦੇ ਲਾਣੇ, ਜਿਨ੍ਹਾਂ ਵਿੱਚ ਮਾਡਲਿੰਗ ਕੀਤੀ ਹੈ ਮੇਰੇ ਬਹੁਤ ਹੀ ਪਿਆਰੇ ਵੀਰ, ਜਿਨ੍ਹਾਂ ਦੀਆਂ ਕਾਫੀ ਫਿਲਮਾਂ ਰਿਲੀਜ਼ ਹੋਈਆਂ ਹਨ, ਅਮਨ ਜੀ। ਅਮਨ ਜੀ ਜਿਨ੍ਹਾਂ ਨੇ ਬਹੁਤ ਵਧੀਆ ਮਾਡਲਿੰਗ ਕੀਤੀ ਹੈ ਤੇ ਸਾਰੀ ਟੀਮ ਵਧਾਈ ਦੀ ਹੱਕਦਾਰ ਹੈ। ਤੇ ਮੇਰੀ ਸਾਰਿਆਂ ਅੱਗੇ ਬੇਨਤੀ ਹੈ ਕਿ ਗਾਣੇ ਨੂੰ ਵੱਧ ਤੋਂ ਵੱਧ ਵੇਖੋ, ਵੱਧ ਤੋਂ ਵੱਧ ਸ਼ੇਅਰ ਕਰੋ। ਔਰ ਗਾਣਾ ਅਰਸ਼ਦੀਪ, ਅਰਸ਼ਦੀਪ ਬਿਲਕੁਲ ਨਵੀਂ ਆਵਾਜ਼ ਹੈ, ਗਾਣਾ ਸੁਣੋਗੇ ਤੁਹਾਨੂੰ ਆਨੰਦ ਮਿਲੂਗਾ। ਔਰ ਸਾਡੇ ਵੀਰ ਅਵਿਨਾਸ਼ ਜੀ ਦਾ ਮਾਣ ਵਧਾਓ, ਇਹ ਗਾਣਾ ਵੱਧ ਤੋਂ ਵੱਧ ਵੇਖੋ ਔਰ ਵੱਧ ਤੋਂ ਵੱਧ ਸ਼ੇਅਰ ਕਰੋ।
ਜੀ ਦੋਸਤੋ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਵੀਡੀਓ ਡਾਇਰੈਕਟਰ ਅਵਿਨਾਸ਼ ਚੌਹਾਨ ਕੋਟਕਪੂਰੇ ਤੋਂ। ਤੁਸੀਂ ਜਾਣਦੇ ਹੋ ਕਿ ਅੱਜ ਤੋਂ ਪਹਿਲਾਂ ਮੇਰੀਆਂ ਜੋ ਸ਼ਾਰਟ ਮੂਵੀਆਂ, ਟੈਲੀਫਿਲਮਾਂ ਜੋ ਨਸ਼ਿਆਂ ਦੇ ਖਿਲਾਫ ਅਤੇ ਭਰੂਣ ਹੱਤਿਆ ਦੇ ਖਿਲਾਫ ਹਨ, ਤੇ ਉਸ ਨੂੰ ਤੁਸੀਂ ਬਹੁਤ ਪਿਆਰ ਦੇ ਰਹੇ ਹੋ। ਤੇ ਇਸ ਵਾਰ ਮੈਂ ਨਿਊ Song belong to ਵੈਲੀਆਂ ਦੇ ਲਾਣੇ, ਜਿਸ ਦੇ ਗਾਇਕ ਨੇ ਸਾਡੇ ਬਹੁਤ ਹੀ ਅੱਛੇ ਕਲਾਕਾਰ ਸਿੰਗਰ ਅਰਸ਼ਦੀਪ ਜੀ, ਤੇ ਜਿਨ੍ਹਾਂ ਦਾ ਮਿਊਜ਼ਿਕ ਕੀਤਾ ਹੈ ਰਵੀ ਸ਼ੰਕਰ ਜੀ, ਤੇ ਐਡੀਟਰ ਹਨ ਸੋਨੂ ਮੱਟੂ ਜੀ ਜਲੰਧਰ ਤੋਂ, ਤੇ ਇਸ ਦੇ ਜੋ ਮਾਡਲ ਹੈ ਹੀਰੋ ਯਾਨੀ ਕਿ ਅਮਨ ਫਰੀਦਕੋਟੀਆ, ਜੈਸਮੀਨ ਕੌਰ ਜੀ, ਤੇ ਹੋਰ ਸਾਡੇ ਜੋ ਕੈਮਰਾਮੈਨ ਹਨ ਚਰਨਜੀਤ ਸਿੰਘ ਜੀ ਬਿੱਟੂ ਕੋਟਕਪੂਰੇ ਤੋਂ। ਤੇ ਮੈਂ ਸਾਰਿਆਂ ਦਾ ਧੰਨਵਾਦੀ ਹਾਂ ਤੇ ਸਭ ਤੋਂ ਜ਼ਿਆਦਾ ਧੰਨਵਾਦੀ ਹਾਂ ਮੈਂ ਸਾਡੇ ਸੁਪਰਸਟਾਰ, ਸਾਡੇ ਬਹੁਤ ਹੀ ਅੱਛੇ ਗਾਇਕ ਜੋ ਮਾਤਾ ਦੀ ਭੇਟਾਂ ਗਾਉਂਦੇ ਨੇ, ਮੇਰੀ ਮੁਰਾਦ ਸਾਡੇ ਗੁਰਸੇਵਕ ਮਾਨ ਜੀ। ਬਹੁਤ ਟਾਈਮ ਬਾਅਦ ਸਾਨੂੰ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇਸ ਤੋਂ ਪਹਿਲਾਂ ਮੈਂ ਖੁਦ ਵੀ ਢੋਲਕ ਪਲੇ ਕਰਦਾ ਹੁੰਦਾ ਸੀ। ਤੇ ਮੈਂ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਇਹ ਫਿਲਮ ਦਾ Song ਦਾ ਪੋਸਟਰ ਰਿਲੀਜ਼ ਕੀਤਾ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡੇ ਮੀਡੀਆ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਪੈਸ਼ਲ thanks ਕਰਦਾ ਕਿ ਜਿਵੇਂ ਮੇਰੀਆਂ ਪਹਿਲੀਆਂ ਫਿਲਮਾਂ Song ਨੂੰ ਤੁਸੀਂ ਪਿਆਰ ਦਿੱਤਾ, ਇਸ ਵਾਰ ਵੀ ਇਸ Song ਨੂੰ ਬਿਲੋਂਗ ਟੂ ਵੈਲੀਆਂ ਦੇ ਲਾਣੇ ਨੂੰ ਵੱਧ ਤੋਂ ਵੱਧ ਪਿਆਰ ਦਿਓਗੇ, ਸ਼ੇਅਰ ਕਰੋਗੇ, ਕਮੈਂਟ ਕਰੋਗੇ, ਲਾਈਕ ਕਰੋਗੇ। ਧੰਨਵਾਦ।
ਹਾਂਜੀ ਸਾਥੀਓ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਅਸੀਂ ਤੁਹਾਡੇ ਸੇਵਾ ਦੇ ਵਿੱਚ ਇੱਕ ਨਵਾਂ Song ਲੈ ਕੇ ਆ ਰਹੇ ਹਾਂ, ਬਿਲੋਂਗ ਟੂ ਵੈਲੀਆਂ ਦੇ ਲਾਣੇ, ਜਿਨ੍ਹਾਂ ਨੂੰ ਅੱਜ ਕਿ ਬਹੁਤ ਹੀ ਵਧੀਆ ਸ਼ੁਭ ਦਿਨ ਚੜ੍ਹਿਆ ਹੈ, ਜਿਨ੍ਹਾਂ ਨੂੰ ਅਸੀਂ ਅਹ, ਮੇਰੇ ਉਸਤਾਦ ਜੀ ਵੀ ਨੇ ਤੇ ਆਪਣੇ ਸਭ ਤੋਂ ਵਧੀਆ ਇਹਨਾਂ ਦੇ ਜਗਰਾਤਾ ਤੇ ਆਪਣੇ ਮਾਤਾ ਦੀਆਂ ਭੇਟਾਂ ਦੇ ਕਲਾਕਾਰ ਸ਼੍ਰੀ ਗੁਰਸੇਵਕ ਮਾਨ ਜੀ, ਇਹ ਮੇਰੇ ਉਸਤਾਦ ਜੀ ਨੇ ਤੇ ਮੈਂ ਇਹਨਾਂ ਤੋਂ ਕੈਮਰਾ ਫੇਸ ਮੈਂ ਇਹਨਾਂ ਤੋਂ ਅਹ, ਸਿੱਖਿਆ ਹੈਗਾ ਸ਼ੁਰੂ ਤੋਂ। ਇਹ ਮਤਲਬ ਕਿ ਜਿੰਨਾ ਇਸ ਲਾਈਨ ਦੇ ਵਿੱਚ ਮੈਨੂੰ ਇਹਨਾਂ ਨੇ ਲਿਆਂਦਾ ਹੈਗਾ, ਤੇ ਪਰ ਅੱਜ ਅਸੀਂ ਫਿਰ ਇਹ ਗਾਣਾ ਅਸੀਂ ਇਹਨਾਂ ਦੇ ਕਰ ਕਮਲਾਂ ਸ਼ੁਭ ਹੱਥਾਂ ਰਾਹੀਂ ਰਿਲੀਜ਼ ਕਰਵਾਉਣ ਜਾ ਰਹੇ ਹਾਂ। ਤੇ ਇਸ ਗਾਣੇ ਦੇ ਡਾਇਰੈਕਟਰ ਸਾਹਿਬ ਨੇ ਅਹ, ਸ਼੍ਰੀ ਅਵਿਨਾਸ਼ ਚੌਹਾਨ ਜੀ, ਜੋ ਕਿ ਬਹੁਤ ਹੀ ਵਧੀਆ ਡਾਇਰੈਕਟਰ, ਇਹਨਾਂ ਨੇ ਬਹੁਤ ਵਧੀਆ ਵਧੀਆ ਫਿਲਮਾਂ ਅਹ, ਤੁਹਾਨੂੰ ਸਰੋਤਿਆਂ ਨੂੰ ਦਿੱਤੀਆਂ ਹਨ। ਭਰੂਣ ਹੱਤਿਆ ਤੇ ਨਸ਼ਿਆਂ ਦੇ ਮੁਤ- ਅਹ, ਨਸ਼ਿਆਂ ਦੇ ਖਿਲਾਫ ਇਹ ਫਿਲਮਾਂ ਅਕਸਰ ਹੀ ਬਣਾਉਂਦੇ ਰਹਿੰਦੇ ਹਨ, ਜੋ ਮਾਰਕੀਟ ਦੇ ਵਿੱਚ ਬਹੁਤ ਹੀ ਇਹਨਾਂ ਨੇ ਪੰਜਾਹ ਸੱਠ ਤੋਂ ਵੱਧ ਫਿਲਮਾਂ ਮਾਰਕੀਟ ਦੇ ਵਿੱਚ ਪਈਆਂ ਹਨ। ਇਹਨਾਂ ਨੇ ਬਹੁਤ ਹੀ ਵਧੀਆ ਢੰਗ ਨਾਲ ਵੀਡੀਓਗ੍ਰਾਫੀ ਕਰਕੇ ਇਸ ਗਾਣੇ ਨੂੰ ਤੁਹਾਡੇ ਕੋਲੇ ਪੇਸ਼ ਕੀਤਾ ਹੈ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਸੀਂ ਇਸ ਗਾਣੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਲਾਈਕ ਕਰੋਗੇ ਤੇ ਸਾਡੇ ਵਰਗੇ ਛੋਟੇ ਜਿਹੇ ਕਲਾਕਾਰਾਂ ਦਾ ਮਾਣ ਵਧਾਓਗੇ। ਮੈਂ ਧੰਨਵਾਦ ਹਾਂ ਅ, ਗੁਰਸੇਵਕ ਮਾਨ ਜੀ ਦਾ, ਜਿਨ੍ਹਾਂ ਨੇ ਅੱਜ ਗਾਣੇ ਦਾ ਪੋਸਟਰ ਰਿਲੀਜ਼ ਕੀਤਾ, ਤੇ ਅਵਿਨਾਸ਼ ਚੌਹਾਨ ਚੌਹਾਨ ਜੀ ਦਾ ਵੀ ਧੰਨਵਾਦ ਆ ਵੀ ਸਾਨੂੰ ਇਹ ਕੰਮ ਇਹ ਫਿਲਮਾਂ ਦੇ ਵਿੱਚ ਗਾਣੇ ਦੇ ਵਿੱਚ ਦਿੰਦੇ ਰਹਿੰਦੇ ਹਨ। ਤੇ ਅ, ਆਪਣੇ ਚੈਨਲ ਦੇ ਮਾਧਿਅਮ ਰਾਹੀਂ ਗੁਰਪ੍ਰੀਤ ਜੀ, ਮੈਂ ਇਹਨਾਂ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਅੱਜ ਟਾਈਮ ਚੋਂ ਟਾਈਮ ਕੱਢ ਕੇ ਸਾਡੇ ਗਾਣੇ ਦੀ ਕਵਰੇਜ ਕੀਤੀ ਹੈਗੀ ਆ। ਬਹੁਤ ਬਹੁਤ ਧੰਨਵਾਦ ਜੀ। ਪਲੀਜ਼ ਦੋਸਤੋ, like, share and comment, like, share, support ਕਰਨੀ ਨਾ ਭੁੱਲਣਾ, ਜ਼ਰੂਰ ਕਰਿਓ ਜੀ। ਧੰਨਵਾਦ।